ਤੁਹਾਡਾ ਬਈ ਵਿਆਹ ਹੋਇਆ ਕਿ ਅਨਮੈਰਿਡ?
ਨਹੀਂ ਵੀਰੇ, ਊਂ ਤਾਂ ਬਈ ਸਲਾਹ ਤਾਂ ਹੈਗੀ ਆ, ਕੋਈ ਕਰ ਦੇਣ ਤਾਂ ਵਧੀਆ ਗੱਲ ਆ।
ਬੜੇ ਕੱਪੜੇ ਛੱਪੜੇ ਪਾਏ ਹੋਏ, ਸੋਹਣੇ ਸੁਨੱਖੇ ਬਣੇ ਪਏ ਹੋ। ਅੱਜ ਪਿੰਡ ਦੇ ਵਿੱਚ ਵੀ ਐ ਸੋਹਣੇ ਬਣ ਕੇ ਰਹੇ ਨੇ।
ਆ ਬਈ ਅੱਜ ਪਤਾ ਲੱਗਿਆ ਬਾਈ ਆ ਰਿਹਾ, ਤਾਂ ਕਰਕੇ ਮੈਂ ਕਿਹਾ ਟੌਰ ਸ਼ੌਰ ਜੀ ਕੱਢ ਲਈਏ। ਹਾਂ ਬਈ ਬੰਦੇ
ਰੱਬਾਂ ਨੇ ਭੈਣ ਕੱਪੜੇ ਕੁਪੜੇ ਸਿਰਾ ਪਾ ਲਏ।
ਅੱਜ ਸਾਰੇ ਨਹਾਤੇ ਹੋ?
ਹਾਂ।
ਕਿੰਨੇ ਦਿਨਾਂ ਬਾਅਦ ਨਹਾਏ ਹੋ ਬਾਈ?
ਮੈਂ ਤਾਂ ਭਰਾਵਾ ਡੇਲੀ ਨਹਾਉਂਦਾ।
ਡੇਲੀ?
ਹਾਂ।
ਮੈਨੂੰ ਲੱਗਦਾ ਨਹੀਂ ਜਿਹੋ ਜਿਹੀ ਤੇਰੀ ਸ਼ਕਲ ਆ ਵੀ ਨਹਾਉਂਦਾ ਤੂੰ।
ਨਾ ਭਰਾਵਾ, ਡੇਲੀ ਨਹਾਈਦਾ ਯਾਰ, ਇਹੋ ਜਿਹੀ ਕੋਈ ਗੱਲ ਨਹੀਂ।
ਆ ਬਾਈ, ਤੁਹਾਨੂੰ ਦੇਖ ਕੇ ਐ ਲੱਗੀ ਜਾਂਦਾ ਗੁੱਡਾ ਟੱਚ ਜੀ ਥੋੜੀ ਫੀਲ ਆ ਰਹੀ ਆ।
ਨਾ ਵੀਰੇ, ਊਂ ਸਵਾਦ ਵੀ ਲਈਦਾ, ਫੀਲਿੰਗ ਆ ਜਾਂਦੀ ਹੈ ਕਦੇ ਕਦੇ ਗਾਣਾ ਸੁਣ ਕੇ।
ਅੱਛਾ,
ਹਾਂ, ਤੇ ਫਿਰ ਜਦ ਗਾਣਾ ਸੁਣ ਕੇ ਫੀਲਿੰਗ ਆ, ਫਿਰ ਪੰਗਾ ਪੈ ਜਾਂਦਾ ਵੀਰੇ, ਫਿਰ ਦੋ ਬੰਦਾ ਥੱਪੜੇ ਮਾਰ ਦਿੰਦਾ, ਫਿਰ ਉਹ ਫੀਲਿੰਗ ਉਤਰ ਵੀ ਜਾਂਦੀ ਹੈ ਸਾਡੀ।
ਜਾਂਦੀ ਹੈ ਛੇਤੀ।
ਹਾਂ,
ਕਿੰਨੀ ਵਾਰ ਕੁੱਟ ਪਈ ਆ ਬਾਈ?
ਉਹ ਬਈ ਊਂ ਪੈ ਜਾਂਦੀ, ਜੇ ਬੰਦੇ ਜ਼ਿਆਦਾ ਹੋਣ ਪੈ ਜਾਂਦੀ ਹੈ, ਛੋਟੇ ਹੋਣ ਫਿਰ ਆਪਾਂ ਠੋਕ ਵੀ ਆਈਦਾ। ਤੁਸੀਂ ਸਰੀਰ ਦੇਖ ਲਓ, ਇਹੋ ਜਿਹੇ ਬੰਦੇ ਹੋਣਗੇ ਤਾਂ ਬੰਦੇ ਨੂੰ ਕੀ ਬਦਮਾਸ਼ੀ ਵਾਲੀ ਫੀਲਿੰਗ ਆਊਗੀ।
ਇਹ ਮੈਂ 20,000 ਰੁਪਇਆ ਲਾਇਆ ਹੋਇਆ ਭਰਾਵਾ।
ਅੱਛਾ, ਚਾਂਦੀ ਦੀ ਆ ਇਹ।
ਹਾਂ। ਹਾਂ।
ਪਤਾ ਨਹੀਂ ਕਿਉਂ ਦੇਖ ਕੇ ਲੱਗੀ ਜਾਂਦਾ ਉਹ ਸੰਜੇ ਦੱਤ ਵਾਲਾ ਨਹੀਂ, 50 ਤੋਲਾ 50 ਤੋਲਾ।
ਬਈ ਹੈਗਾ ਯਾਰ, ਅੱਜ ਪਾ ਕੇ ਨਹੀਂ ਆਇਆ ਦੇਖਦਾ। ਉਹ ਪਾਈ
ਇਹ ਅੱਜ ਵੀਰੇ ਆ ਅੱਧਾ ਤੋਲਾ ਨਾ, ਇਹ
ਨਾ 100 ਗ੍ਰਾਮ ਹੈ ਅੱਜ ਭਰਾਵਾ, 100 ਗ੍ਰਾਮ ਹੈ।
100 ਗ੍ਰਾਮ।
ਸਤਿ ਸ਼੍ਰੀ ਅਕਾਲ ਜੀ, Pindo Pind ਸ਼ੋਅ ਦੇਖ ਰਹੇ ਹੋ ਤੁਸੀਂ ਤੇ ਮੈਂ ajay billa. ਪੰਜਾਬ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਕਿਤੇ ਵੀ ਜਦੋਂ ਵੀ ਕੋਈ ਕੰਮ ਦੀ ਸ਼ੁਰੂਆਤ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਲੋਕ ਉਸ ਗੁਰੂ ਘਰ ਦਾ ਨਾਮ ਲੈਣਾ ਚਾਹੁੰਦੇ ਨੇ। ਗੁਰੂ ਘਰ ਤੋਂ ਮੱਥਾ ਟੇਕ ਕੇ, ਅਸ਼ੀਸ਼ਾਂ ਲੈ ਕੇ ਉਸ ਤੋਂ ਬਾਅਦ ਆਪਣਾ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ। ਅੱਜ ਅਸੀਂ kathgarh ਪਿੰਡ ਦੇ ਵਿੱਚ ਪਹੁੰਚੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਗੁਰੂ ਘਰ ਦੇ ਵਿੱਚ ਚੱਲਦੇ ਹਾਂ, ਗੁਰੂ ਘਰ ਦੇ ਵਿੱਚ ਮੱਥਾ ਟੇਕਦੇ ਹਾਂ, ਉਹਨਾਂ ਦੀਆਂ ਅਸੀਸਾਂ ਲੈਂਦੇ ਹਾਂ ਗੁਰੂ ਸਾਹਿਬ ਹੋਰਾਂ ਦੀਆਂ, ਤੇ ਉਸ ਤੋਂ ਬਾਅਦ ਅਸੀਂ kathgarh ਪਿੰਡ ਘੁਮਾਵਾਂਗੇ ਤੁਹਾਨੂੰ, kathgarh ਦੇ ਪਿੰਡ ਦੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਕੀ ਇਸ ਪਿੰਡ ਦਾ ਇਤਿਹਾਸ ਆ ਤੇ ਕਿਹੋ ਜਿਹਾ ਪਿੰਡਾਂ ਦਾ ਸਲੂਕ ਆ। ਆਓ ਜੀ ਆਪਾਂ ਚੱਲਦੇ ਹਾਂ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਵਾਸਤੇ। ਇਸ ਪਿੰਡ ਦੇ ਵਿੱਚ ਘੁੰਮਾਂਗੇ, ਪਿੰਡ ਦੇ ਕੁਝ ਨੌਜਵਾਨ ਮੇਰੇ ਨਾਲ ਮਿਲੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪਿੰਡ ਦੀ ਸ਼ੁਰੂਆਤ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਪਿੰਡ ਦੇ ਵਿੱਚ ਘੁੰਮਣ ਚੱਲਾਂਗੇ। ਬਾਈ ਸਭ ਤੋਂ ਪਹਿਲਾਂ ਤੇ ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਦੇ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀ ਕੀ ਨਾਮ ਆ ਭਾਜੀ?
ਵੀਰੇ ਮੇਰਾ ਨਾਮ ਮੰਨੂ ਹੈ।
ਮੰਨੂ।
ਹਾਂਜੀ।
ਅੱਛਾ, ਤੁਹਾਡਾ ਨਾਮ?
ਕਰਨ ਵੀਰੇ।
ਕਰਨ ਵੀਰੇ। ਆ ਬਾਈ ਤੁਹਾਨੂੰ ਦੇਖ ਕੇ ਐਂ ਲੱਗੀ ਜਾਂਦਾ ਗੁੱਡਾ ਟੱਚ ਜੀ ਥੋੜੀ ਫੀਲ ਆ ਰਹੀ ਆ।
ਨਾ ਵੀਰੇ, ਊਂ ਸਵਾਦ ਵੀ ਲਈਦਾ, ਫੀਲਿੰਗ ਆ ਜਾਂਦੀ ਹੈ ਕਦੇ ਕਦੇ ਗਾਣਾ ਸੁਣ ਕੇ।
ਅੱਛਾ,
ਹਾਂ, ਤੇ ਫਿਰ ਜਦ ਗਾਣਾ ਸੁਣ ਕੇ ਫੀਲਿੰਗ ਆ, ਫਿਰ ਪੰਗਾ ਪੈ ਜਾਂਦਾ ਵੀਰੇ, ਫਿਰ ਦੋ ਬੰਦਾ ਥੱਪੜੇ ਮਾਰ ਦਿੰਦਾ, ਫਿਰ ਉਹ ਫੀਲਿੰਗ ਉਤਰ ਵੀ ਜਾਂਦੀ ਹੈ ਸਾਡੀ।
ਉਤਰ ਜਾਂਦੀ ਹੈ ਛੇਤੀ।
ਹਾਂ,
ਕਿੰਨੀ ਵਾਰ ਕੁੱਟ ਪਈ ਆ ਬਾਈ?
ਉਹ ਬਈ ਊਂ ਪੈ ਜਾਂਦੀ, ਜੇ ਬੰਦੇ ਜ਼ਿਆਦਾ ਹੋਣ ਪੈ ਜਾਂਦੀ ਹੈ, ਛੋਟੇ ਹੋਣ ਫਿਰ ਆਪਾਂ ਠੋਕ ਵੀ ਆਈਦਾ। ਹਾਂ,
ਜੇ ਸਾਹਮਣੇ ਬੰਦੇ ਗਾਂਹ ਜ਼ਿਆਦਾ ਟੱਕਰ ਜਾਣ ਫਿਰ ਤੁਸੀਂ ਰੱਖਦੇ ਹੋ ਬੰਦਾ ਕੋਈ ਬਚਾਉਣ ਵਾਸਤੇ ਨਾਲ?
ਉਹ ਬਚਾਉਣ ਵਾਸਤੇ ਕੀ ਵੀਰੇ, ਉਹ ਵੀ ਸਾਲੇ ਰਗੜੇ ਜਾਂਦੇ ਨੇ ਬੱਚੇ, ਮੇਰੇ ਨਾਲ ਇੱਕ ਦੋ ਤਾਂ ਹੁੰਦੇ ਨੇ। ਹਾਂ, ਫਿਰ ਕੰਮ ਔਖਾ ਹੋ ਜਿਹਾ ਹੋ ਜਾਂਦਾ।
ਔਖਾ ਹੋ ਜਾਂਦਾ। ਇਹ ਜਿਹੜਾ ਬਾਈ ਖੜਾ ਨਾਲ।
ਹਾਂ, ਠੀਕ ਆ ਵੀਰੇ, ਇਹਦਾ ਦੇਖ ਕੇ ਵੀ ਤੈਨੂੰ ਪਤਾ ਹੈ ਸਰੀਰ ਇਹਦਾ ਭਲਵਾਨ, ਚਾਰ ਪੰਜ ਤਾਂ ਬੰਦੇ ਉਹ ਸਾਈਡ 'ਚ ਹੋ ਜਾਂਦੇ।
ਮੈਨੂੰ ਲੱਗਿਆ ਤੁਸੀਂ ਐਂ ਕਹਿਣ ਲੱਗੇ ਸੀ ਵੀ ਇਹ ਬਾਈ ਕੁੱਟ ਖਾਣ ਵਾਸਤੇ ਰੱਖਿਆ ਯਾਰ।
ਬਸ ਐਂ ਹੀ ਸਮਝ ਲਓ ਤੁਸੀਂ ਵੀ, ਤੁਸੀਂ ਸਰੀਰ ਦੇਖ ਲਓ, ਇਹੋ ਜਿਹੇ ਬੰਦੇ ਹੋਣਗੇ ਤੇ ਬੰਦੇ ਨੂੰ ਕੀ ਬਦਮਾਸ਼ੀ ਵਾਲੀ ਫੀਲਿੰਗ ਆਊਗੀ।
ਮਰਿਆ ਪਿਆ ਯਾਰ, ਸਰੀਰ ਬਣਾਉਣ ਤੇ ਵੀਰੇ ਕੋਸ਼ਿਸ਼ ਚੱਲ ਰਹੀ ਹੈ।
ਅੱਛਾ ਬਾਈ, ਕੀ ਕਹਿ ਰਹੇ ਨੇ ਇਹ?
ਹਾਂ,
ਬਸ ਬਈ ਠੀਕ ਹੀ ਕਹਿ ਰਹੇ ਹੋ ਯਾਰ, ਬਸ ਸਰੀਰ ਬਣਾਉਣ ਵੱਲ ਕੋਸ਼ਿਸ਼ ਕਰ ਰਹੇ ਹਾਂ ਵੀ ਸਰੀਰ ਬਣ ਜੇ।
ਇਹਨੂੰ ਤੁਸੀਂ ਸਰੀਰ ਕਹਿੰਦੇ, ਇਹਨੂੰ ਕੁਪੋਸ਼ਣ ਦਾ ਸ਼ਿਕਾਰ ਕਹੀਦਾ।
ਪਤਾ ਨਹੀਂ ਕਾਹਦਾ ਕੁਪੋਸ਼ਣ ਹੋ ਗਿਆ ਯਾਰ।
ਹੋਰ ਇਹੋ ਜਿਹੀਆਂ ਪੀਲੀਆਂ ਪੀਲੀਆਂ ਪੈਂਟਾਂ
ਅੱਛਾ ਬਾਈ ਹੋਰੀ ਵੀ ਨਾਲ ਖੜੇ ਨੇ। ਬਾਈ ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਜੀ।
ਜਸਵਿੰਦਰ ਜੀ, ਤੁਹਾਡਾ ਨਾਮ? ਇੱਧਰ ਆ ਜਾਓ।
ਇੱਧਰ ਆਓ। ਮੇਰਾ ਨਾਮ ਸਾਹਿਲ ਹੈ ਜੀ।
ਸਾਹਿਲ ਹੈ। ਬਾਈ ਬੜਾ ਚਾਂਦੀ ਸੋਨਾ ਪਾਇਆ ਹੋਇਆ ਹੈ, ਅਸਲੀ ਹੈ ਜਾਂ ਫਿਰ ਨਕਲੀ ਹੈ?
ਬਸ ਭਰਾਵਾ ਇਹ ਸ਼ੌਂਕ ਆ ਬਸ, ਸਮਝ ਲਓ ਤੁਸੀਂ, ਸਮਝ ਲਓ ਜਿਵੇਂ ਮਰਜ਼ੀ ਸਮਝ ਲਓ।
ਹੈ ਨਕਲੀ ਆ।
ਬਸ ਸ਼ੋਅ ਆਫ ਹੀ ਹੋ ਸਮਝ ਲਓ। ਹਾਂ ਹਾਂ,
ਅੱਛਾ, ਸ਼ੌਕ ਕਰੀਦਾ।
ਹਾਂ ਹਾਂ,
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਮੈਂ ਪਲੱਸ 2 ਚ ਵੀਰੇ।
ਆਪਾਂ ਵਿਹਲੇ ਭਰਾਵਾ।
ਵੀਰੇ ਵਿਆਹ ਹੋਇਆ ਕਿ marriage ਹੋ, ਅਨਮੈਰਿਡ ਹੋ?
ਨਹੀਂ, marriage ਹੋਈ ਹੈ ਭਰਾਵਾ।
ਮੈਰਿਡ। ਅੱਛਾ, ਬਾਈ ਨੂੰ ਦੇਖ ਕੇ ਲੱਗਦਾ ਵੀ ਆ ਵੀ ਵਿਆਹ ਹੋਇਆ। ਤੇਰਾ ਕਦੋਂ ਹੋਣਾ ਵਿਆਹ?
ਬਸ ਮੇਰਾ ਤਾਂ ਹੋਣਾ ਹੀ ਨਹੀਂ ਆ, ਲੱਛਣ ਹੀ ਆਉਂਦੇ ਨੇ।
ਕਿਉਂ? ਲੱਛਣ ਮਾੜੇ ਹੀ, ਲੱਛਣ ਮਾੜੇ ਹੀ।
ਹਾਲਾਤ ਮਾੜੇ ਨੇ ਇਹਨਾਂ ਦੇ।
ਇਹ ਤੇ ਦੱਸੋ ਇਹਦੇ ਬਾਰੇ ਥੋੜਾ ਜਿਹਾ, ਕਿਹੋ ਜਿਹਾ ਪਰਸਨ ਬੰਦਾ ਇਹ?
ਇਹ ਠੀਕ ਹੈ ਸਮਝੋ ਯਾਰ, ਤੁਹਾਨੂੰ ਪਤਾ ਹੀ ਆ ਹੁਣ ਜਿਹੋ ਜਿਹੀ ਅੱਜ ਕੱਲ੍ਹ ਦੀ ਪੀੜ੍ਹੀ ਹੈ, ਨੌਜਵਾਨ ਨੇ, ਠੀਕ ਹੈ ਨਾ।
ਹਾਂ,
ਬਾਕੀ ਇਹ
ਇਹ ਇੰਸਟਾਗ੍ਰਾਮ ਤੇ ਬਦਮਾਸ਼ ਤਾਂ ਨਹੀਂ ਬਣਦਾ ਬਾਈ?
ਤੈਨੂੰ ਪਤਾ ਹੀ ਆ, ਜ਼ਿਆਦਾ ਬਾਹਲਾ ਬਣਦਾ ਇਹ ਤਾਂ ਬਹੁਤ ਜ਼ਿਆਦਾ।
ਬਾਹਲਾ ਬਣਦਾ ਹੈ। ਕੋਈ ਅਜਿਹਾ ਕਿੱਸਾ ਇਹਦਾ ਯਾਦ ਹੋਵੇ ਜਦੋਂ ਇਹ ਤੇ ਕੁੱਟ ਪਈ ਹੋਵੇ ਬਾਹਲੀ ਜ਼ਿਆਦਾ ਬਾਈ?
ਇਹ ਭਰਾਵਾ ਥਾਂ ਥਾਂ ਮੈਡਲ ਲੈ ਕੇ ਜਾਂਦਾ ਇਹ।
ਕੁੱਟ ਖਾ ਕੇ ਹੀ ਆਂਦਾ ਪੱਕੀ ਬਾਈ।
ਹਾਂ ਹਾਂ
ਇਹ ਯਾਰ ਇੱਕ ਗੱਲ ਮੈਨੂੰ ਅੱਜ ਥੋੜੀ ਸਮਝ ਨਹੀਂ ਲੱਗੀ ਸਾਰਿਆਂ ਦੀ, ਬੜੇ ਕੱਪੜੇ ਛੱਪੜੇ ਪਾਏ ਹੋਏ, ਸੋਹਣੇ ਸੁਨੱਖੇ ਬਣੇ ਪਏ ਹੋ, ਅੱਜ ਪਿੰਡ ਦੇ ਵਿੱਚ ਵੀ ਐ ਸੋਹਣੇ ਬਣ ਕੇ ਰਹੇ ਨੇ।
ਆ ਬਾਈ। ਅੱਜ ਪਤਾ ਲੱਗਿਆ ਬਾਈ ਆ ਰਿਹਾ, ਤਾਂ ਕਰਕੇ ਮੈਂ ਕਿਹਾ ਟੌਰ ਸ਼ੌਰ ਜੀ ਕੱਢ ਲਈਏ। ਹਾਂ ਬਾਈ ਬੰਦੇ
ਅੱਛਾ,
ਰੱਬਾਂ ਨੇ ਭੈਣ ਕੱਪੜੇ ਕੁਪੜੇ ਸਿਰਾ ਵਾਲੇ।
ਅੱਜ ਸਾਰੇ ਨਹਾਤੇ ਹੋ?
ਹਾਂ,
ਹਾਂ,
ਕਿੰਨੇ ਦਿਨਾਂ ਬਾਅਦ ਨਹਾਏ ਹੋ ਬਾਈ?
ਮੈਂ ਤਾਂ ਭਰਾਵਾ ਡੇਲੀ ਨਹਾਉਂਦਾ।
ਡੇਲੀ?
ਹਾਂ
ਮੈਨੂੰ ਲੱਗਦਾ ਨਹੀਂ ਜਿਹੋ ਜਿਹੀ ਤੇਰੀ ਸ਼ਕਲ ਆ ਵੀ ਨਹਾਉਂਦਾ ਤੂੰ।
ਨਾ ਭਰਾਵਾ, ਡੇਲੀ ਨਹਾਈਦਾ ਯਾਰ, ਇਹੋ ਜਿਹੀ ਕੋਈ ਗੱਲ ਨਹੀਂ, ਨਹਾਉਣ ਤੋਂ ਬਗੈਰ ਖੇ ਜਾਂਦੀ ਆ।
ਅੱਛਾ ਬਾਈ, ਸੱਚੀ ਬਾਈ ਇਹ ਨਕਲੀ ਆ?
ਹਾਂ ਨਹੀਂ ਭਰਾਵਾ, 20,000 ਦੀ ਅਸਲੀ ਹੈ।
ਇਹ ਮਾਤਾ ਦਾ ਮੰਦਰ ਨਹੀਂ ਮੇਰੇ, ਕਾਲੀ ਮਾਤਾ ਦਾ, ਉੱਥੋਂ ਲਿਆਇਆ ਵੀਰੇ 20-25 ਰੁਪਏ ਦੀ। ਉਹ ਸੋ ਜੀ
ਇਹ ਤੋਂ ਜ਼ਿਆਦਾ ਰੇਟ ਨਹੀਂ, ਇਹ ਤੋਂ ਜ਼ਿਆਦਾ ਇਹ ਲਾ ਨਹੀਂ ਸਕਦਾ।
ਆ, ਬਾਕੀ ਅਸਲੀ ਆ, ਉਹ ਔਜਲੇ ਵਾਲੀ ਆ ਇਹ।
ਅੱਛਾ
ਹਾਂ
ਨਾ ਭਰਾਵਾ, ਇਹ ਨਕਲੀ ਹੈ ਯਾਰ, ਇਹ ਮੈਂ 20,000 ਰੁਪਇਆ ਲਾਇਆ ਹੋਇਆ ਭਰਾਵਾ।
ਅੱਛਾ, ਚਾਂਦੀ ਦੀ ਆ ਇਹ ਓਰੀਜਨਲ ਆ?
ਹਾਂ ਹਾਂ ਹਾਂ,
ਦੇਖ ਲਾ ਭਰਾਵਾ, ਕੋਈ ਲੁੱਟ ਕੇ ਨਾ ਲੈ ਜਾਈ।
ਐ ਕਿਉਂ ਭਰਾ ਹੈਗਾ ਆਪਣੇ ਨਾਲ।
ਵੈਸੇ ਤੇ ਸ਼ਕਲੋਂ ਤੂੰ ਵੀ ਚੋਰ ਲੱਗਦਾ ਹੈ, ਪਰ ਮੈਨੂੰ।
ਨਹੀਂ ਨਹੀਂ, ਚੋਰ ਨਹੀਂ ਹੈਗੇ ਭਰਾਵਾ ਆਪਾਂ।
ਅੱਛਾ ਬਾਈ, ਤੁਹਾਡਾ ਨਾਮ ਜਸਵਿੰਦਰ, ਪਿੰਡ ਦੇ ਵਿੱਚ ਪਿਆਰ ਨਾਲ ਕੀ ਕਹਿੰਦੇ ਨੇ?
ਨਾ ਨਾ, ਚੋਰ ਨਹੀਂ ਹੈਗੇ। ਹਾਂਜੀ ਹਾਂਜੀ,
ਕਾਲਾ ਜੀ।
ਬਾ ਕਾਲਾ ਕਹਿੰਦੇ ਨੇ ਭਰਾ।
ਉਹ ਤੇਰੇ ਰੰਗ ਤੋਂ ਪਤਾ ਲੱਗਦਾ ਹੈ। ਵੈਸੇ ਗੁੱਸਾ ਨਾ ਕਰੀ, ਕਾਲੀ ਇਹਦੀ ਸ਼ਰਟ ਵੀ ਆ, ਪਰ ਤੂੰ ਇਹਦੇ ਨਾਲੋਂ ਜ਼ਿਆਦਾ ਕਾਲਾ ਹੈ।
ਕੋਈ ਨਹੀਂ ਭਰਾਵਾ, ਰੱਬ ਦਾ ਦਿੱਤਾ ਰੰਗ, ਕੀ ਕਰ ਸਕਦੇ ਆਪਾਂ ਯਾਰ। ਹਾਂ
ਤੁਹਾਡਾ ਬਈ ਵਿਆਹ ਹੋਇਆ ਕਿ ਅਨਮੈਰਿਡ ਹੋ?
ਨਹੀਂ ਵੀਰੇ, ਊਂ ਤਾਂ ਬਈ ਸਲਾਹ ਤਾਂ ਹੈਗੀ ਆ, ਕੋਈ ਕਰ ਦੇਣ ਤਾਂ ਵਧੀਆ ਗੱਲ ਆ। ਹਾਂ,
ਕੋਈ ਕੁੜੀ ਨਹੀਂ ਵੇਖਦੇ?
ਨਾ ਦਿੰਦਾ ਹੀ ਨਹੀਂ ਪਿਆ ਇਹਨੇ ਯਾਰ, ਡਰ ਜਾਂਦੇ ਨੇ।
ਨਹੀਂ, ਕੁੜੀ ਨਹੀਂ ਮਿਲ ਰਹੀ ਯਾਰ ਕੋਈ।
ਕਿੰਨੇ ਰਿਸ਼ਤੇ ਮੁੜ ਗਏ ਬਾਈ ਨੂੰ?
ਹੈਂ,
ਕਿੰਨੇ ਰਿਸ਼ਤੇ ਮੁੜ ਗਏ?
ਆਂਦਾ ਹੀ ਨਹੀਂ
ਆਂਦਾ ਹੀ ਕੋਣੀ, ਡਰ ਕੇ ਭੱਜ ਜਾਂਦੇ ਨੇ।
ਕੋਈ ਕਰਦੇ ਨਹੀਂ ਕੋਈ ਨਾ, ਲੱਛਣ ਹੀ ਕਹਿੰਦੇ ਇਹੋ ਜਿਹੇ ਨੇ ਇਹਨਾਂ ਦੇ।
ਕਰਦਾ ਹੀ ਨਹੀਂ ਕੋਈ ਸ਼ੋਅ। ਅੱਛਾ
ਨਹੀਂ, ਲੱਛਣ ਤਾਂ ਠੀਕ ਆ, ਮੇਰਾ ਬੁੜਾ ਹੀ ਨਹੀਂ ਕਰ ਰਿਹਾ ਵੀਰੇ ਹੱਲੇ।
ਅੱਛਾ।
ਬਾਕੀ ਜੇ ਮੈਂ ਮਾੜੀ ਲੱਛਣ ਦਿਖਾਊਂਗਾ ਫਿਰ ਕੀ ਪਤਾ ਕਰੇ।
ਬਾਈ ਸੀਰੀਅਸ ਨੋਟ ਦੇ ਉੱਤੇ ਗੱਲ ਪੁੱਛਦਾ ਇੱਕ, ਭਰਾਵਾਂ ਦੇ ਉੱਤੇ, ਯਾਰਾਂ ਦੋਸਤਾਂ ਦੇ ਉੱਤੇ ਫਿਰ ਵੀ ਕਿੰਨਾ ਕੁ ਮਾਣ ਹੁੰਦਾ ਜਿਹੜੇ ਨਾਲ ਖੜ੍ਹੇ ਨੇ? ਕਿਉਂਕਿ ਇੱਕ ਯਾਰੀ ਦੋਸਤੀ ਦੇ ਵਿੱਚ ਬੰਦਾ ਹੱਸ ਖੇਡ ਲੈਂਦਾ, ਚਲੋ ਤੁਸੀਂ ਹੱਸੇ ਖੇਡੇ ਹੋ, ਫਿਰ ਵੀ ਕਿੰਨਾ ਕੁ ਭਰਾਵਾਂ ਦੇ ਉੱਤੇ ਮਾਣ ਆ?
ਵਾਧੂ ਯਾਰ ਭਰਾਵਾ, ਬਸ ਇੱਕ ਦੋ ਹੀ ਰੱਖੇ ਨੇ ਜਿਹਦੇ 'ਚ ਮਾਣ, ਬਾਕੀ ਤੈਨੂੰ ਪਤਾ ਇਹੋ ਜਿਹੇ ਹੁੰਦੇ ਨੇ ਨਾਲ ਯਾਰ।
ਹਾਂ ਜੀ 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 ਜੀ।
ਹਾਂ।
ਜਿਹੜੇ ਨਾਲ ਖੜ੍ਹੇ ਨੇ ਬਾਈ, ਖੜ੍ਹੇ ਨੇ ਐਨਕਾਂ ਐਂ ਟੰਗੀਆਂ ਹੋਈਆਂ, ਇਹ ਤਾਂ ਖਾਸ ਰੀਜਨ ਆ ਕੋਈ?
ਹਾਂ, ਨਾਲ ਖੜੇ ਨੇ ਜਿਹੜੇ।
ਹਾਂ ਵੀਰੇ, ਇਹ ਨਾ ਬਸ ਤੈਨੂੰ ਪਤਾ ਸ਼ੋਅ ਜਿਹੀ ਬਣ ਜਾਂਦੀ ਆਪਣੀ।
ਸ਼ੋਅ ਬਣ ਜਾਂਦੀ ਆ।
ਹਾਂ,
ਫੀਲਿੰਗ ਆ ਜਾਂਦੀ ਆ ਭਰਾਵਾ।
ਰਿਸ਼ਤਾ ਤੇ ਪਤੰਦਰ ਤੇਰਾ ਕੋਈ ਆਉਣ ਨਹੀਂ ਡਿਆ, ਤੂੰ ਸ਼ੋਅ।
ਨਾ ਭਰਾਵਾ ਯਾਰ, ਉਹ ਤਾਂ ਮਜ਼ਾਕ ਕਰਦੇ ਵੀ ਰਿਸ਼ਤਾ ਸਾਨੂੰ ਹਾਲੇ ਕਰਾਉਣ ਦਾ ਇਹਨੂੰ ਉਹ ਨਹੀਂ ਹੈਗਾ, ਸ਼ੌਂਕ ਨਹੀਂ ਹੈਗਾ ਭਰਾਵਾ ਹਾਲੇ।
ਇਹ
ਅੱਛਾ, ਵੀ ਆਉਂਦੇ ਹੈਗੇ ਹੀ ਆਉਣਗੇ,
ਹਾਂ। ਹਾਂ, ਰਿਸ਼ਤੇ ਵਾਧੂ ਮਾਡਲ ਹੈ, ਮਤਲਬ ਬਣੇਗਾ ਕੁਝ ਨਾ ਕੁਝ ਤਾਂ ਬਣੇਗਾ ਯਾਰ ਭਰਾਵਾ।
ਕੁਛ ਨਾ ਕੁਛ ਤੇ ਬਣੇਗਾ।
ਹਾਂ, ਕੁਝ ਨਾ ਕੁਝ ਤਾਂ ਬਣੇ।
ਉਮੀਦ ਆ, ਇਹ ਨਹੀਂ ਪਤਾ ਵੀ ਕੀ ਬਣ ਗਏ, ਕੀ ਪਤਾ ਕਵਾੜੀਆ ਬਣ ਜੇ ਕੋਈ ਹੋਰ ਸਮਾਨ ਬਣ।
ਨਾ ਯਾਰ ਭਰਾਵਾ, ਉਹ ਬਣਿਆ। ਨਾ ਨਾ, ਇਹ ਮਤਲਬ ਉਹਨੂੰ ਕੱਟੇਗਾ, ਕੀ ਕਹਿੰਦੇ ਉਹ ਨਹੀਂ ਆ ਯਾਰ, ਕੀ ਕਹਿੰਦੇ ਤੁਹਾਡੇ ਉੱਧਰ ਦਾ ਏਰੀਆ ਦਾ, ਦੇਵ ਖਰੋੜ।
ਕੌਣ? ਆਹੋ।
ਹਾਂ, ਉਹਨੂੰ ਵੀ ਕੱਟੇਗਾ।
ਅੱਛਾ, ਤੇ ਬਾਈ ਨੂੰ ਪਤਾ ਨਹੀਂ ਕਿਉਂ ਦੇਖ ਕੇ ਲੱਗੀ ਜਾਂਦਾ ਉਹ ਸੰਜੇ ਦੱਤ ਵਾਲਾ ਨਹੀਂ, 50 ਤੋਲਾ 50 ਤੋਲਾ।
ਹਾਂ। ਬਈ ਹੈਗਾ ਯਾਰ, ਅੱਜ ਪਾ ਕੇ ਨਹੀਂ ਆਇਆ ਦੇਖਦਾ।
ਅੱਛਾ,
ਉਹ ਪਾਈ ਨਹੀਂ
ਇਹ ਅੱਜ ਵੀਰੇ ਇਹ ਆ ਅੱਧਾ ਤੋਲਾ ਨਾ, ਇਹ
ਨਾ, 100 ਗ੍ਰਾਮ ਹੈ ਅੱਜ ਭਰਾਵਾ, 100 ਗ੍ਰਾਮ ਹੈ।
100 ਗ੍ਰਾਮ।
10 ਗ੍ਰਾਮ,
ਨਾ ਨਾ, 100
ਹਾਂ
100 ਗ੍ਰਾਮ।
ਗ੍ਰਾਮ ਭਰਾਵਾ ਦਾ, ਹਾਂ 100 ਗ੍ਰਾਮ ਪੱਕੀ, 100 ਗ੍ਰਾਮ ਹੈ।
ਅੱਛਾ ਬਾਈ, ਆਪਣੇ ਪਿੰਡ ਦੇ ਬਾਰੇ ਦੱਸੋ ਥੋੜ੍ਹਾ ਜਿਹਾ, ਕਿਹੋ ਜਿਹਾ ਪਿੰਡ ਆ ਆਪਣਾ, ਕਿਵੇਂ ਦਾ ਪਿੰਡ ਦਾ ਇਤਿਹਾਸ ਆ, ਕਿੰਨਾ ਕੁ ਸੋਹਣਾ ਪਿੰਡ ਆ ਤੇ ਕਿੰਨਾ ਕੁ ਲੋਕ ਪਿਆਰ ਦੇ ਨਾਲ ਰਹਿੰਦੇ ਪਿੰਡ ਦੇ ਵਿੱਚ?
ਬਹੁਤ ਪਿਆਰ ਯਾਰ ਭਰਾਵਾ, ਸਾਡਾ ਪਿੰਡ ਵਰਗਾ ਪਿੰਡ ਨਹੀਂ ਹੈਗਾ ਕੋਈ ਵੀ ਯਾਰ।
ਅੱਛਾ
ਹਾਂ ਵੀਰੇ, ਪਿੰਡ ਸਾਡਾ ਇੰਨਾ ਘੈਂਟ ਆ, ਤੁਸੀਂ ਲੱਗਾ ਸ਼ਮਸ਼ਾਨ ਘਾਟ ਨੇ ਤੇ ਕੋਈ ਮਰ ਜਾਂਦਾ ਬੰਦਾ, ਆਪਾਂ ਗੱਡੀ 'ਤੇ ਲੈ ਕੇ ਆਉਂਦੇ ਹਾਂ।
ਹਾਂ, ਬਹੁਤ ਨਜ਼ਾਰੇ ਨੇ।
ਜਿਹੜੀ ਗੱਡੀ 'ਚ ਐਕਸੀਡੈਂਟ, ਉਹ ਗੱਡੀ 'ਤੇ ਦੇਖੋ ਵੀਰੇ, ਨਿਗਾਹ ਮਾਰੋ ਤੁਸੀਂ, ਉਹ ਗੱਡੀ ਦੇ ਨਾਲ ਹੀ ਲੈ ਕੇ ਆਈ ਦੀ ਆ।
ਅੱਛਾ, ਪਿੰਡ ਦੇ ਵਿੱਚ ਸਲੂਕ ਕਿਹੋ ਜਿਹਾ ਬਈ, ਪਿਆਰ ਕਿੰਨਾ ਕੁ, ਮੁਹੱਬਤ ਪਿਆਰ? ਕਿਉਂਕਿ ਲੜਾਈ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਸ਼ਰੀਕੇਬਾਜ਼ੀ ਥੋੜ੍ਹੀ ਜਿਹੀ ਹੁੰਦੀ ਆ, ਲੋਕ ਇੱਕ ਦੂਜੇ ਤੋਂ ਵੀ ਹੱਸ ਕੇ ਜੇ ਨਹੀਂ ਬੁਲਾਉਂਦੇ, ਵੀ ਬੈਰ ਵਿਰੋਧ ਜਿਹਾ ਰੱਖਦੇ ਨੇ।
ਊਂ ਤਾਂ ਬਈ ਪਿਆਰ ਤਾਂ ਹੈਗਾ, ਪਰ ਜਦੋਂ ਵੋਟਾਂ ਆ ਜਾਂਦੀਆਂ ਨਾ, ਸਰਪੰਚੀ ਦੀਆਂ ਲਾ ਲਓ ਜਾਂ MLA ਦੀਆਂ, ਫਿਰ ਕੰਮ ਖਰਾਬ, ਫਿਰ ਪਿਆਰ ਪੂਰ ਵੀਰੇ ਟੁੱਟ ਜਾਂਦਾ ਵੋਟਾਂ ਕਰਕੇ।
ਹੈਗੀ ਆ ਯਾਰ ਭਰਾਵਾ, ਠੀਕ ਆ
ਹਾਂ, ਸਾਡੇ ਲੀਡਰ ਆਪ ਤਾਂ ਉਵੇਂ ਜੱਫੀਆਂ ਪਾਉਂਦੇ ਨੇ, ਪਰ ਵੀ ਇਹ ਸਾਲਾ ਜਿਹੜਾ ਵੀ ਵੋਟਾਂ ਲੀਡਰ ਤਾਂ ਆਪ ਉੱਥੇ ਇਕੱਠੇ ਹੁੰਦੇ ਨੇ, ਜੱਫੀਆਂ ਪਾਉਂਦੇ ਨੇ, ਪਰ ਪਿੰਡ ਦਾ ਮਾਹੌਲ ਖਰਾਬ ਕਰ ਦਿੰਦੇ ਨੇ ਵੋਟਾਂ।
ਅੱਛਾ ਬਈ, ਇੱਕ ਹੋਰ ਚਰਚਾ ਹੈ ਜ਼ਿਆਦਾ, ਜਵਾਨ ਜਿਹੜੀ ਨੌਜਵਾਨੀ ਅੱਜ ਕੱਲ੍ਹ ਦੀ ਪੀੜ੍ਹੀ ਆ, ਉਹ ਕੀ ਸੋਚਦੀ ਪਈ ਆ ਵੀ ਪਲੱਸ 2 ਕਰੀਏ, ਆਇਲਸ ਕਰੀਏ ਅਤੇ ਬਾਹਰ ਵੱਲ ਨੂੰ ਭੱਜੀਏ। ਤੁਸੀਂ ਪੰਜਾਬ ਬਾਰੇ ਕੀ ਸੋਚਦੇ ਹੋ, ਪੰਜਾਬ ਦੇ ਵਿੱਚ ਰਹਿਣਾ ਜਾਂ ਬਾਹਰ ਜਾਣਾ?
ਯਾਰ।
ਵੀਰੇ ਪੰਜਾਬ ਦਾ ਪਹਿਲਾਂ ਤਾਂ ਗੱਲ ਦੇਖੋ ਵੀਰੇ, ਜੇ ਰਹਿ ਵੀ ਗਿਆ ਇੱਥੇ ਕੋਈ ਵੀ ਵਿਹਲਾ ਬੰਦਾ ਰਹਿ ਰਿਹਾ ਘਰੇ, ਉਹ ਵੀਰੇ ਨਸ਼ਾ ਪੱਕਾ ਕਰ ਰਿਹਾ, ਠੀਕ ਆ। ਅਤੇ ਜਿਹੜਾ ਬੰਦਾ ਇੱਥੋਂ ਬਾਹਰ ਵਗ ਗਿਆ, ਨਾਲੇ ਤਾਂ ਪੈਸੇ ਬਣਦੇ ਆ, ਨਾਲੇ ਨਸ਼ੇ ਪੱਤਿਆਂ ਤੋਂ ਦੂਰ। ਹੁਣ ਸਾਡੇ ਵਰਗੇ ਕਈ ਵਿਹਲੇ ਫਿਰਦੇ ਆ, ਮਾਂ ਬਾਪ ਨੂੰ ਇਹ ਫਿਕਰ ਰਹਿੰਦਾ ਵੀ ਕਿਤੇ ਨਸ਼ੇ ਪੱਤੇ ਨਾ ਕਰਦਾ ਹੋਵੇ ਜਾਂ ਕੁਝ ਖਾਂਦਾ ਹੋਵੇ। ਉਹਨਾਂ ਇਹ ਚੱਕਰ ਆ ਵੀਰੇ, ਇੱਥੇ ਨਸ਼ਾ ਜ਼ਿਆਦਾ ਹੋ ਗਿਆ ਤਾਂ ਕੰਮ ਕੋਈ ਹੈ ਨਹੀਂ ਆ।
ਬਾਈ ਤੁਸੀਂ ਦੱਸੋ ਪੰਜਾਬ ਬਾਰੇ, ਪੰਜਾਬੀ ਬੋਲੀ ਬਾਰੇ ਕੀ ਸੋਚਦੇ ਹੋ?
ਪੰਜਾਬੀ ਬੋਲੀ ਵਧੀਆ ਹੈ ਯਾਰ ਬਾਈ ਆਪਣੀ, ਬਾਕੀ ਡਿਫਰੈਂਸ ਬਾਕੀ ਕੰਟਰੀਆਂ ਨਾਲੋਂ ਦੇਖਿਆ ਜਾਵੇ ਪੰਜਾਬੀ ਜ਼ਿਆਦਾਤਰ ਤਾਂ ਹਿੰਦੀ ਕਹਿੰਦੇ ਨੇ ਲੋਕ, ਪਰ ਯਾਰ ਆਪਾਂ ਨੂੰ ਇੰਨੀ ਹਿੰਦੀ ਤਾਂ ਆਉਂਦੀ ਨਹੀਂ ਹੈ, ਪੰਜਾਬੀ ਆਪਾਂ ਬੋਲਦੇ ਹਾਂ, ਵਧੀਆ ਵਾ।
ਇੱਕ ਬਈ ਹੋਰ ਗੱਲ ਆ ਨਾ, ਤੁਹਾਡਾ ਜਿਹੜਾ ਏਰੀਆ ਹੈ ਪੁਆਧ ਦਾ ਏਰੀਆ, ਥਾਰਾ ਮਾਰਾ ਵਾਲਾ ਬਾਈ, ਥਾਵੇਂ ਕਿਸ ਤਰ੍ਹਾਂ ਕੀ ਕਰ ਰਹੇ ਹੋ, ਨੂਏ ਬੋਲਾਂ ਥਾਵੇਂ ਬਈ ਔਰ ਕਿਸ ਤਰ੍ਹਾਂ ਬੋਲਾਂ?
ਨਾ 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 ਭਰਾਵਾ, ਅਸੀਂ ਐ ਨਹੀਂ ਬੋਲਦੇ, ਸਾਡਾ ਮਤਲਬ ਵਧੀਆ ਯਾਰ ਪੰਜਾਬ ਦਾ
ਹਾਂ,
ਵਧੀਆ ਪੰਜਾਬੀ ਬੋਲਦੇ ਆਪਾਂ।
ਵਧੀਆ ਪੰਜਾਬੀ ਬੋਲਦੇ ਹਾਂ ਜੀ।
ਅਰੇ ਕੜਾ ਗਿਆ ਤਰਾ ਕੀ ਕਰ ਰਿਹਾ, ਅਰੇ ਭੈਣ ਚੋ ਆਟਾ ਠਾ ਲਿਆ ਨਾ, ਇਹ ਨਿਊ ਇਸ ਤਰ੍ਹਾਂ ਬੋਲਣਾ ਬਈ। ਮੈਂ ਤਾਂ ਵੀ ਇੱਧਰ ਥੋੜ੍ਹਾ ਜਿਹਾ ਬਾਰਡਰ ਤੇ ਏਰੀਆ ਆ ਗਿਆ ਨਾ, ਫਿਰ ਹਰਿਆਣੇ ਵਾਲੀ ਮਿਕਸ ਹੋ ਜਾਂਦੀ ਆ ਵੀਰੇ, ਤੇ
ਵੀਤਰ ਵੀਤਰ ਗਏ ਆ, ਵੀਤਰ ਵੀਤਰ ਜਾਵਾ ਅੰਦਰ ਜਾਵੇ।
ਵਿੱਚ ਹਰਿਆਣੇ ਏਰੀਆ ਹੀ ਹੋ
ਵਿੱਚ ਪੰਜਾਬੀ ਆਪਣੀ ਤਾਂ ਹੈਗੀ ਆ, ਤਾਂ ਕਰਕੇ ਫਿਰ ਜੋ ਕੜਾ ਮੜਾ ਹੋ ਜਾ ਬਾਈ ਥੋੜ੍ਹਾ ਜਿਹਾ।
ਬਾਈ ਸਾਡਾ ਸ਼ੋਅ ਜ਼ਰੂਰ ਵੇਖਣਾ ਤੁਸੀਂ ਸਾਰਿਆਂ ਨੇ Pindo pind, ਠੀਕ ਆ? ਸਾਰਿਆਂ ਨੂੰ ਇੱਕ ਵਾਰ ਤੁਸੀਂ ਕਹਿ ਦਿਓ ਸਾਡੇ ਕੈਮਰੇ ਦੇ ਵਿੱਚ ਵੀ ਸਾਡਾ ਸ਼ੋਅ ਵਿਦ ajay billa ਜ਼ਰੂਰ ਵੇਖੋ।
ਹਾਂਜੀ ਬਾਈ, ਜ਼ਰੂਰ ਦੇਖੋ, ਬਹੁਤ ਘੈਂਟ ਸ਼ੋਅ ਆ ਬਾਈ ਦਾ ਤੇ Pindo pind ਤੇ ਬਾਈ ਪਿੰਡਾਂ ਦਾ ਮਾਹੌਲ ਤੁਸੀਂ ਦੇਖ ਰਹੇ ਹੋ, ਵਿਆਹ ਵੀ ਹੁੰਦਾ ਵੀਰੇ, ਬਹੁਤ ਸਵਾਦ ਆਉਂਦਾ।
ਬਹੁਤ ਨਜ਼ਾਰਾ ਆਉਂਦਾ ਦੇਖ ਕੇ ਯਾਰ ਸ਼ੋਅ ਬਹੁਤ।
ਐ ਤੁਹਾਡੇ ਪਿੱਛੇ ਵਿਆਹ ਵੀ ਹੋ ਰਿਹਾ ਨਾ ਬਾਈ ਯਾਰ,
ਇਹ ਵਿਆਹ ਵੀ ਹੋ ਰਿਹਾ ਵੀਰੇ, ਹਾਂ।
ਉਹਦੇ ਕਰਕੇ ਤਾਂ ਵੀਰੇ ਯਾਰ ਇੰਨੇ ਤਿਆਰ ਹੋਏ ਆ ਯਾਰ।
ਉਹਦੇ ਕਰਕੇ ਤਾਂ ਅੱਜ ਅਸੀਂ ਨਿਖਰੇ
ਤਾਂ ਹੀ ਮੈਂ
ਨਾਲੇ।
ਟੌਰ ਕੱਢੀ ਹੋਈ ਆ।
ਸੋਚਾਂ ਕਿਉਂ ਨਹਾਤੇ ਜੀ ਅੱਜ ਇਹ ਸਾਰੇ ਹੀ, ਇਹ ਵਿਆਹ ਕਰਕੇ ਨਹਾਤੇ ਹੀ ਬਾਈ। ਵਿਆਹ ਚੱਲ ਰਿਹਾ, ਪਿੰਡ ਕਰਨ ਆਏ ਸੀਗੇ ਅਸੀਂ ਸ਼ੂਟ ਪਿੱਛੇ। ਬਾਈ ਹੋਰਾਂ ਨੂੰ ਮੈਂ ਕਹੂੰਗਾ ਵੀ ਵਿਆਹ ਦਾ ਸੀਨ ਵੀ ਥੋੜ੍ਹਾ ਜਿਹਾ ਦਿਖਾਇਆ ਜਾਵੇ। ਤੇ ਬਾਈ ਧੰਨਵਾਦ, thank you so ਮੱਚ, ਤੁਸੀਂ ਸਾਰਿਆਂ ਨੇ ਸਾਡਾ ਸ਼ੋਅ ਵੇਖਣਾ।
ਆਓ ਰੋਟੀ ਪਾਣੀ ਛਕ ਲਓ ਵੀਰੇ।
ਆਉਂਦੇ ਆ ਵੀਰੇ, ਆਉਂਦੇ ਆ, ਅਸੀਂ ਸ਼ੋਅ ਆ ਕਰ ਲਈਏ।
ਆਜਾ ਮਿੱਠਾ ਖਵਾਵਾਂਗੇ ਭਰਾਵਾ ਜ਼ਿਆਦਾ।
ਹਾਂ ਠੀਕ ਆ ਜੀ, ਠੀਕ ਆ।
ਓਕੇ।
kathgarh ਪਿੰਡ ਦੇ ਵਿੱਚ ਗਏ ਅਸੀਂ, kathgarh ਪਿੰਡ ਦੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਤੁਹਾਨੂੰ ਕਿਹੋ ਜਿਹਾ ਲੱਗਿਆ ਸਾਡਾ ਸ਼ੋਅ, ਇਹ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਅਸੀਂ ਤੁਹਾਡੇ ਪਿੰਡ ਦੇ ਵਿੱਚ ਆਈਏ, ਤੁਹਾਡੇ ਪਿੰਡ ਦੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰੀਏ, ਤੁਹਾਡੇ ਪਿੰਡ ਦਾ ਸ਼ੋਅ ਲੋਕਾਂ ਤੱਕ ਲੈ ਕੇ ਜਾਈਏ, ਤਾਂ ਨੀਚੇ ਦਿੱਤੇ ਨੰਬਰਾਂ ਦੇ ਉੱਤੇ ਸਾਨੂੰ ਫੋਨ ਕਰੋ। ਉਦੋਂ ਤੱਕ ਦੇਖਦੇ ਰਹੋ ਜੀ ਤੁਹਾਡਾ ਆਪਣਾ Pindo pind show. Camera person Gurpreet Singh Sabharwal ਦੇ ਨਾਲ ਮੈਂ ajay billa, ਧੰਨਵਾਦ, ਸਤਿ ਸ਼੍ਰੀ ਅਕਾਲ।